ਅੱਜ ਬੇਸ਼ੱਕ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ, ਤੁਹਾਡੇ ਤੇ ਬਹੁਤ ਹੀ ਮਾੜਾ ਸਮਾਂ ਚੱਲ ਰਿਹਾ ਹੈ, ਤੁਸੀਂ ਲੋਕਾਂ ਤੋਂ ਉਧਾਰ ਪੈਸੇ ਫੜ ਕੇ ਆਪਣਾ ਟਾਈਮ ਪਾਸ ਕਰ ਰਹੇ ਹੋ, ਪਰ ਤੁਸੀਂ ਟੈਨਸ਼ਨ ਨਾ ਲਓ। ਅੱਜ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਬੇਸ਼ੱਕ ਅੱਜ ਤੁਸੀਂ ਲੋਕਾਂ ਤੋਂ ਉਧਾਰ ਪੈਸੇ ਫੜ ਰਹੇ ਹੋ, ਇਹਦੇ ਨਾਲ ਤੁਹਾਡੇ ਕੋਲੇ ਇੰਨਾ ਪੈਸਾ ਆ ਜਾਏਗਾ ਕਿ ਲੋਕ ਤੁਹਾਡੇ ਕੋਲੋਂ ਆ ਕੇ ਉਧਾਰ ਪੈਸੇ ਮੰਗਣਗੇ ਤੇ ਤੁਹਾਡੇ ਆਂਢੀ ਗੁਆਂਢੀ, ਰਿਸ਼ਤੇਦਾਰ ਸਾਰੇ ਹੈਰਾਨ ਹੋ ਜਾਣਗੇ ਕਿ ਇਹਨਾਂ ਕੋਲੇ ਪੈਸਾ ਕਿੱਧਰੋਂ ਆ ਰਿਹਾ, ਕਿਵੇਂ ਆ ਰਿਹਾ, ਇਹ ਤਾਂ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਇਹਨਾਂ ਨੂੰ ਰੱਬ ਨੇ ਕਰ ਦਿੱਤਾ। ਇਹ ਉਪਾਅ ਬਹੁਤ ਹੀ ਖਾਸ ਹੈ। ਇਹ ਉਪਾਅ ਅੱਜ ਤੱਕ ਵੀ ਜਿਹੜੇ ਲੋਕਾਂ ਨੇ ਕੀਤਾ ਉਹਨਾਂ ਨੂੰ ਰਿਜ਼ਲਟ ਮਿਲੇ ਨੇ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ, ਤਾਂ ਜੋ ਤੁਹਾਡਾ ਸਮਾਂ ਵੀ ਨਾ ਖਰਾਬ ਹੋਵੇ ਤੇ ਤੁਹਾਨੂੰ ਇਸ ਉਪਾਅ ਦਾ ਫਾਇਦਾ ਵੀ ਮਿਲੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਤਲਾਬ ਦੇ ਕੋਲੇ ਇੱਕ ਬਹੁਤ ਹੀ ਵੱਡਾ ਦਰਖਤ ਸੀ, ਜਿਹਦੇ ਉੱਪਰ ਇੱਕ ਬਾਂਦਰ ਤੇ ਬਾਂਦਰੀ ਦਾ ਜੋੜਾ ਰਹਿੰਦਾ ਸੀ। ਪਿੰਡ ਵਾਲੇ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਸੀ। ਇੰਨਾ ਪਿਆਰ ਕਰਦੇ ਸੀ ਕਿ ਕਦੀ ਉਹਨਾਂ ਨੂੰ ਕੋਈ ਖਾਣ ਨੂੰ ਕੁਝ ਦੇ ਜਾਂਦਾ ਤੇ ਕਦੀ ਕੁਝ ਖਾਣ ਨੂੰ ਮਿਲ ਜਾਂਦਾ। ਇਸੇ ਕਰਕੇ ਬਾਂਦਰ ਤੇ ਬਾਂਦਰੀ ਬਹੁਤ ਹੀ ਖੁਸ਼ ਰਹਿੰਦੇ ਸੀ। ਉਸ ਦਰਖਤ ਦੇ ਥੱਲੇ ਆ ਕੇ ਜਵਾਕ ਵੀ ਬਹੁਤ ਖੇਡਦੇ ਸੀ। ਬਾਂਦਰ ਤੇ ਬਾਂਦਰੀ ਉਹਨਾਂ ਨੂੰ ਕਦੀ ਕੁਝ ਨਹੀਂ ਕਹਿੰਦੇ ਸੀ, ਸਾਰੇ ਪਿਆਰ ਨਾਲ ਰਹਿੰਦੇ ਸੀ। ਇੱਕ ਦਿਨ ਬਾਂਦਰ ਤੇ ਬਾਂਦਰੀ ਰਾਤ ਨੂੰ ਦਰਖਤ ਦੇ ਉੱਪਰ ਸੌਂ ਰਹੇ ਸੀ। ਅਚਾਨਕ ਇੱਕ ਆਕਾਸ਼ ਦੇ ਵਿੱਚੋਂ ਭਵਿੱਖਬਾਣੀ ਹੁੰਦੀ ਹੈ, ਆਵਾਜ਼ ਸੁਣਾਈ ਦਿੰਦੀ ਹੈ। ਬਾਂਦਰ ਤੇ ਬਾਂਦਰੀ ਉੱਠ ਕੇ ਖੜੇ ਹੋ ਜਾਂਦੇ ਨੇ। ਆਕਾਸ਼ ਦੇ ਵਿੱਚੋਂ ਆਵਾਜ਼ ਆਉਂਦੀ ਹੈ ਕਿ ਅਗਲੀ ਰਾਤ ਨੂੰ 12 ਵਜੇ ਜਿਹੜਾ ਵੀ ਇਸ ਤਲਾਅ ਦੇ ਵਿੱਚ ਛਾਲ ਮਾਰੇਗਾ ਉਹ ਰਾਜਾ ਬਣ ਕੇ ਬਾਹਰ ਨਿਕਲੇਗਾ। ਉਹਦੇ ਕੋਲੋਂ ਇੰਨੇ ਪੈਸੇ ਆਉਣਗੇ ਕਿ ਉਹਨੇ ਕਦੀ ਸੋਚੇ ਨਹੀਂ ਹੋਣੇ, ਉਹਨੂੰ ਮੈਂ ਰਾਜਾ ਬਣਾ ਦੂੰਗਾ। ਬਾਂਦਰ ਤੇ ਬਾਂਦਰੀ ਇਹ ਭਵਿੱਖਬਾਣੀ ਸੁਣ ਲੈਂਦੇ ਨੇ ਤੇ ਉਹ ਭਵਿੱਖਬਾਣੀ ਬੋਲ ਕੇ ਆਵਾਜ਼ ਖਤਮ ਹੋ ਜਾਂਦੀ ਹੈ। ਅਗਲੀ ਰਾਤ ਨੂੰ ਹੁਣ ਦੋਨੋਂ ਸੋਚ ਰਹੇ ਸੀ ਕਿ ਛਾਲ ਕੌਣ ਮਾਰੇਗਾ। ਦੋਨਾਂ ਦੇ ਮਨ ਦੇ ਵਿੱਚ ਸੀ ਕਿ ਦੋਵੇਂ ਛਾਲ ਮਾਰਾਂਗੇ, ਦੋਵੇਂ ਰਾਜਾ ਰਾਣੀ ਬਣ ਕੇ ਬਾਹਰ ਨਿਕਲ ਆਵਾਂਗੇ, ਬੜਾ ਪੈਸਾ ਹੋਏਗਾ, ਬੜਾ ਖੁਸ਼ ਰਵਾਂਗੇ, ਸਭ ਕੁਝ ਲੋਕਾਂ ਨੂੰ ਵੰਡ ਦਿਆਂਗੇ, ਲੋਕਾਂ ਨੂੰ ਵੀ ਖੁਸ਼ ਕਰ ਦਿਆਂਗੇ। ਜਦੋਂ ਅਗਲੀ ਰਾਤ ਹੁੰਦੀ ਹੈ, 12 ਦਾ ਟਾਈਮ ਹੁੰਦਾ ਹੈ, ਤਾਂ ਬਾਂਦਰ ਸੋਚਦਾ ਹੈ ਕਿ ਯਾਰ ਇਦਾਂ ਥੋੜੀ ਕੁਝ ਹੁੰਦਾ ਹੈ, ਛਾਲ ਮਾਰਨ ਨਾਲ ਕੁਝ ਥੋੜੀ ਹੋਏਗਾ, ਇਦਾਂ ਤਾਂ ਫਿਰ ਹਰੇਕ ਹੀ ਰਾਜਾ ਬਣ ਜਾਂਦਾ। ਬਾਂਦਰ ਸੋਚਦਾ ਹੈ ਕਿ ਛਾਲ ਨਹੀਂ ਮਾਰਦੇ। ਬਾਂਦਰ ਵਿਚਾਰਾ ਚੁੱਪਚਾਪ ਪਿਆ ਰਹਿੰਦਾ ਹੈ। ਉਹ ਚੁੱਪਚਾਪ ਆਪਣੀ ਡਾਹਣੀ ਦੇ ਉੱਪਰ ਸੌਂ ਜਾਂਦਾ ਹੈ। ਬਾਂਦਰੀ ਸੋਚਦੀ ਹੈ ਕਿ ਛਾਲ ਮਾਰਦੇ ਆਂ ਤੇ ਰਾਣੀ ਬਣ ਕੇ ਬਾਹਰ ਨਿਕਲ ਆਉਂਗੀ। 12 ਵੱਜਣ 'ਚ ਹਜੇ ਥੋੜਾ ਜਿਹਾ ਸਮਾਂ ਬਾਕੀ ਸੀ। ਜਦੋਂ 12 ਦਾ ਸਮਾਂ ਹੋ ਜਾਂਦਾ ਹੈ ਤਾਂ ਉਹ ਬਾਂਦਰੀ ਉਸ ਤਲਾਬ ਦੇ ਵਿੱਚ ਛਾਲ ਮਾਰਦੀ ਹੈ ਤੇ 5 ਮਿੰਟਾਂ ਦੇ ਵਿੱਚ ਉਸ ਤਲਾਬ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਤੇ ਜਦੋਂ ਬਾਹਰ ਆ ਕੇ ਵੇਖਦੀ ਹੈ ਤੇ ਉਹ ਤਾਂ ਰਾਣੀ ਬਣ ਚੁੱਕੀ ਸੀ। ਉਹਦੇ ਕੋਲੇ ਤਾਂ ਬਹੁਤ ਹੀ ਸੋਨਾ ਆ ਚੁੱਕਿਆ ਸੀ, ਉਹਦੇ ਕੋਲੇ ਬਹੁਤ ਹੀ ਮਹਿੰਗੀਆਂ ਪੁਸ਼ਾਕਾਂ ਆ ਚੁੱਕੀਆਂ ਸੀ। ਜਦੋਂ ਬਾਂਦਰੀ ਨੂੰ ਇੰਨਾ ਪਤਾ ਚੱਲਦਾ ਕਿ ਉਹ ਰਾਣੀ ਬਣ ਚੁੱਕੀ ਹੈ, ਉਹ ਬਹੁਤ ਹੀ ਖੁਸ਼ ਹੁੰਦੀ ਹੈ ਤੇ ਰਾਤ ਨੂੰ ਆਪਣੀ ਜਗ੍ਹਾ ਤੇ ਆ ਕੇ ਸੌਂ ਜਾਂਦੀ ਹੈ।
ਸੁਬਾਹ ਉੱਠ ਕੇ ਮਹਿਲ ਵੱਲ ਨੂੰ ਜਾਣ ਲੱਗਦੀ ਹੈ। ਇੰਨੇ ਨੂੰ ਬਾਂਦਰ ਦੀ ਵੀ ਅੱਖ ਖੁੱਲ੍ਹ ਜਾਂਦੀ ਹੈ। ਬਾਂਦਰ ਦੇਖਦਾ ਹੈ ਕਿ ਬਾਂਦਰੀ ਉੱਥੇ ਹੁੰਦੀ ਨਹੀਂ, ਉਹਨੂੰ ਲੱਭਣ ਲੱਗ ਜਾਂਦਾ ਹੈ। ਚਾਰੇ ਪਾਸੇ ਲੱਭਦਾ ਹੈ ਤੇ ਜਦੋਂ ਜਾਂਦੀ ਨੂੰ ਵੇਖਦਾ ਹੈ ਤੇ ਉਹਨੂੰ ਰੋਕਦਾ ਹੈ ਤੇ ਪੁੱਛਦਾ ਹੈ ਕਿ ਰਾਣੀ, ਇੱਥੇ ਮੇਰੀ ਬਾਂਦਰੀ ਤਾਂ ਨਹੀਂ ਤੁਸੀਂ ਦੇਖੀ? ਇੱਥੇ ਲੱਗਦਾ ਉਹ ਗਵਾਚ ਗਈ ਹੈ। ਤਾਂ ਉਹ ਰਾਣੀ ਸੀ ਜੋ ਬਾਂਦਰੀ ਸੀ, ਉਹ ਬਣ ਚੁੱਕੀ ਸੀ। ਉਹ ਕਹਿੰਦੀ ਹੈ ਕਿ ਮੈਂ ਹੀ ਰਾਣੀ ਹਾਂ, ਮੈਂ ਹੀ ਉਸ ਤਲਾਬ ਦੇ ਵਿੱਚ ਛਾਲ ਮਾਰੀ ਸੀ, ਤੂੰ ਭਵਿੱਖਬਾਣੀ ਨਹੀਂ ਸੁਣੀ? ਉਹ ਕਹਿੰਦਾ, ਮੈਂ ਸੁਣੀ ਤਾਂ ਸੀ, ਫਿਰ ਮੈਂ ਸੋਚਿਆ ਕਿ ਛਾਲ ਮਾਰਨ ਨਾਲ ਥੋੜ੍ਹੀ ਕੋਈ ਰਾਜਾ ਬਣ ਜਾਏਗਾ, ਇੱਦਾਂ ਹੁੰਦਾ ਤਾਂ ਸਾਰੇ ਰਾਜੇ ਬਣ ਜਾਂਦੇ। ਫਿਰ ਉਹ ਬਾਂਦਰੀ ਕਹਿੰਦੀ ਹੈ ਕਿ ਮੈਂ ਵੀ ਸੋਚਿਆ ਸੀ ਕਿ ਛਾਲ ਮਾਰਨ ਨਾਲ ਥੋੜ੍ਹੀ ਕੋਈ ਰਾਣੀ ਬਣ ਜੇਗੀ, ਪਰ ਫਿਰ ਮੈਂ ਸੋਚਿਆ ਕਿ ਛਾਲ ਮਾਰਨ 'ਚ ਜਾਂਦਾ ਵੀ ਕੀ ਹੈ, ਜੇ ਰਾਣੀ ਨਾ ਵੀ ਬਣੀ ਤੇ ਬਾਂਦਰੀ ਤਾਂ ਰਵਾਂਗੀ, ਏਦੂੰ ਪਿੱਛੇ ਤਾਂ ਨਹੀਂ ਜਾਵਾਂਗੀ। ਫਿਰ ਬਾਂਦਰ ਬਹੁਤ ਪਛਤਾਉਂਦਾ ਹੈ ਤੇ ਸੋਚਦਾ ਕਿ ਸ਼ਾਇਦ ਮੈਂ ਵੀ ਛਾਲ ਮਾਰ ਲੈਂਦਾ, ਰਾਜਾ ਨਾ ਬਣਦਾ, ਘੱਟੋ ਘੱਟ ਬਾਂਦਰ ਤਾਂ ਰਹਿੰਦਾ। ਹੁਣ ਸਾਰੇ ਲੋਕ ਸੋਚਦੇ ਹੋਣਗੇ ਕਿ ਇਸ ਕਹਾਣੀ ਦਾ ਆਪਣੇ ਪੈਸਿਆਂ ਨਾਲ ਕੀ ਲੈਣ ਦੇਣ ਹੈ, ਇਸ ਕਹਾਣੀ ਦੇ ਵਿੱਚ ਕਿਹੜਾ ਉਪਾਅ ਸੀ। ਹੁਣ ਮੈਂ ਤੁਹਾਨੂੰ ਇਸ ਕਹਾਣੀ ਦਾ ਉਪਾਅ ਦੱਸਦਾ ਤੇ ਨਿਚੋੜ ਦੱਸਦਾ। ਕਈ ਵਾਰ ਆਪਣਾ ਪੀਰ ਮੁਰਸ਼ਿਦ ਆਪਾਂ ਨੂੰ ਰਾਹ ਦਿਖਾ ਦਿੰਦਾ ਹੈ ਕਿ ਆਹ ਰਾਹ ਹੈ ਤੇ ਉਸ ਰਾਹ ਤੇ ਆਪਾਂ ਤੁਰਨਾ ਹੁੰਦਾ ਹੈ, ਹਿੰਮਤ ਕਰਕੇ ਮਿਹਨਤ ਕਰਨੀ ਹੁੰਦੀ ਹੈ। ਤੇ ਆਪਾਂ ਸੋਚਦੇ ਹਾਂ ਕਿ ਇੱਦਾਂ ਥੋੜ੍ਹੀ ਕੁਝ ਹੋ ਜਾਏਗਾ, ਇੱਦਾਂ ਥੋੜ੍ਹੀ ਆਪਾਂ ਅੱਗੇ ਵਧ ਜਾਂਗੇ। ਮਿਹਨਤ ਕਰਨੀ ਪਏਗੀ, ਛਾਲ ਤਾਂ ਤੁਹਾਨੂੰ ਮਾਰਨੀ ਹੀ ਪਏਗੀ। ਜੇ ਛਾਲ ਨਹੀਂ ਮਾਰੋਗੇ, ਮਿਹਨਤ ਨਹੀਂ ਕਰੋਗੇ ਤੇ ਪੀਰ ਮੁਰਸ਼ਿਦ ਵੀ ਕੁਝ ਨਹੀਂ ਦੇ ਸਕਦੇ, ਫਿਰ ਉਹਨਾਂ ਦੇ ਵੀ ਹੱਥ ਖੜ੍ਹੇ ਨੇ। ਤੁਸੀਂ ਕੋਸ਼ਿਸ਼ ਕਰੋ, ਉਹ ਕਸ਼ਿਸ਼ ਕਰਨਗੇ। ਭਾਵ ਕਿ ਤੁਸੀਂ ਕੋਸ਼ਿਸ਼ ਮਿਹਨਤ ਕਰੋ, ਉਹ ਫੇਰ ਹੀ ਕਿਰਪਾ ਕਰਨਗੇ, ਉਦੋਂ ਪਹਿਲਾਂ ਕੁਝ ਨਹੀਂ ਹੋ ਸਕਦਾ। ਅੱਜ ਬੇਸ਼ੱਕ ਤੁਹਾਡੇ ਤੇ ਕਿੰਨਾ ਵੀ ਮਾੜਾ ਸਮਾਂ ਹੈ, ਤੁਸੀਂ ਪੀਰਾਂ ਮੁਰਸ਼ਿਦਾਂ ਨੂੰ ਮੰਨੋ, ਉਹ ਤੁਹਾਨੂੰ ਰਾਹ ਵਿਖਾਉਣਗੇ, ਉਸ ਰਾਹ ਤੇ ਚੱਲੋ, ਮਿਹਨਤ ਕਰੋ, ਉਹ ਤੁਹਾਨੂੰ ਰੰਗ ਭਾਗ ਲਾਉਣਗੇ। ਘਰ ਵਿੱਚ ਬੈਠੇ ਬੈਠੇ ਦੀ ਗਰੀਬੀ ਕੋਈ ਵੀ ਦੂਰ ਨਹੀਂ ਕਰ ਸਕਦਾ। ਇਸ ਕਰਕੇ ਇਹ ਉਪਾਅ ਕਰੋ, ਮਿਹਨਤ ਕਰੋ, ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖੋ ਤੇ ਫੇਰ ਵੇਖਿਓ ਉਹ ਵੀ ਰੰਗ ਭਾਗ ਲੱਗਣਗੇ ਜੋ ਕਦੀ ਸੋਚੇ ਨਹੀਂ ਹੋਣੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।